ਜਵਾਈ ਨਾਲ ਭੱਜੀ ਸੱਸ ਦਸ ਦਿਨਾਂ ਬਾਅਦ ਆਈ ਵਾਪਸ, ਕਹਿੰਦੀ ਮੈਂ ਕਿੱਥੇ ਕਿੱਥੇ ਰਹੀ ਹਾਂ ਤੇ ਕੀ ਕੀ ਕੀਤਾ, ਵੀਡੀਓ ਵੀ ਆਈ ਸਾਹਮਣੇ। ਨਮਸਕਾਰ ਦੋਸਤੋ, ਦਸ ਦਿਨਾਂ ਪਹਿਲਾਂ ਅਲੀਗੜ੍ਹ ਤੋਂ ਆਪਣੀ ਜਵਾਈ ਨਾਲ ਫਰਾਰ ਹੋਈ ਸੱਸ ਨੇ ਪੁਲਿਸ ਸਾਹਮਣੇ ਹੈਰਾਨ ਕਰਨ ਵਾਲਾ ਖੁਲਾਸਾ ਕਰ ਦਿੱਤਾ ਗਿਆ ਹੈ। ਤੁਹਾਨੂੰ ਅੱਜ ਦੀ ਜਾਣਕਾਰੀ ਸੁਣ ਕੇ ਬਹੁਤ ਹੀ ਹੈਰਾਨੀ ਹੋਵੇਗੀ ਕਿ ਜਿਹੜੀ ਆਪਣੀ ਜਵਾਈ ਆ, ਉਹਨਾਂ ਦੇ ਨਾਲ ਜਿਹੜੀ ਸੱਸ ਉਹੀ ਭੱਜ ਗਈ ਅਤੇ ਦਸ ਦਿਨਾਂ ਬਾਅਦ ਵਾਪਸ ਆਈ ਅਤੇ ਉਸ ਤੋਂ ਬਾਅਦ ਕਹਿੰਦੀ ਮੈਂ ਕਿੱਥੇ ਕਿੱਥੇ ਹਨੀਮੂਨ ਮਨਾਇਆ ਤੇ ਕਿੱਥੇ ਕਿੱਥੇ ਰਹੀ ਹਾਂ। ਤੁਹਾਡੀ ਜਾਣਕਾਰੀ ਲਈ ਤੁਹਾਨੂੰ ਦੱਸ ਦੇਵਾਂ ਕਿ ਜਿਹੜਾ ਆਪਣਾ ਦਸ ਦਿਨ ਪਹਿਲਾਂ ਯੂਪੀ ਦੇ ਅਲੀਗੜ੍ਹ ਤੋਂ ਫਰਾਰ ਹੋਏ ਜਵਾਈ ਅਤੇ ਸੱਸ ਨੂੰ ਬਿਹਾਰ ਦੀ ਨੇਪਾਲ ਸਰਹੱਦ ਤੋਂ ਪੁਲਿਸ ਨੇ ਫੜ ਲਿਆ ਹੈ। ਸੱਸ ਨੇ ਪੁਲਿਸ ਨੂੰ ਹੈਰਾਨ ਕਰਨ ਵਾਲਾ ਖੁਲਾਸਾ ਕੀਤਾ ਹੈ ਅਤੇ ਆਪਣੇ ਜਵਾਈ ਨਾਲ ਭੱਜਣ ਦਾ ਅਸਲ ਕਾਰਨ ਦੱਸਿਆ। ਅਨੀਤਾ ਉਰਫ ਸਪਨਾ ਨੇ ਆਪਣੀ ਪਤੀ ਬਾਰੇ ਕਈ ਸਨਸਨੀਖੇਜ਼ ਖੁਲਾਸੇ ਕੀਤੇ। ਅਨੀਤਾ ਨੇ ਕਿਹਾ, ਮੈਂ ਰਾਹੁਲ ਨਾਲ ਜਾਣਾ ਚਾਹੁੰਦੀ ਹਾਂ। ਪਤੀ ਉਸ ਨੂੰ ਕੁੱਟਦਾ ਸੀ, ਖਰਚੇ ਵਾਲੇ ਪੈਸੇ ਨਹੀਂ ਸੀ ਦਿੰਦਾ। ਉਸ ਤੋਂ ਬਾਅਦ ਜਿਹੜੀ ਆਪਣੀ ਅਨੀਤਾ ਨੇ ਕਿਹਾ, ਮੈਂ ਹਜੇ ਰਾਹੁਲ ਨਾਲ ਵਿਆਹ ਨਹੀਂ ਕੀਤਾ, ਐਵੇਂ ਹੀ ਚਲੀ ਗਈ ਸੀ। ਬਿਹਾਰ ਵਿੱਚ ਨੇਪਾਲ ਸਰਹੱਦ ਤੇ ਗਈ ਸੀ। ਪਰਿਵਾਰਕ ਮੈਂਬਰ ਸਾਢੇ ਤਿੰਨ ਲੱਖ ਰੁਪਏ ਦੀ ਨਕਦੀ ਅਤੇ ਗਹਿਣੇ ਲੈ ਜਾਣ ਦਾ ਵੀ ਝੂਠਾ ਦੋਸ਼ ਲਗਾ ਰਹੇ ਹਨ। ਮੈਂ ਉੱਥੇ ਪੈਰਾਂ ਵਿੱਚ ਝਾਂਜਰ ਅਤੇ ਗਲੇ ਵਿੱਚ ਮੰਗਲਸੂਤਰ ਪਾ ਕੇ ਗਈ ਸੀ। ਮੇਰਾ ਪਤੀ ਮੈਨੂੰ ਪੰਦਰਾਂ ਸੌ ਰੁਪਏ ਲਈ ਬੇਰਹਿਮੀ ਨਾਲ ਕੁੱਟਦਾ ਸੀ। ਜਤਿੰਦਰ ਸਵੇਰ ਤੋਂ ਸ਼ਾਮ ਤੱਕ ਸ਼ਰਾਬ ਪੀਂਦਾ ਹੈ। ਉਹ ਛੇ ਮਹੀਨੇ ਘਰ ਰਹਿੰਦਾ ਤੇ ਉਹ ਕੁਛ ਨਹੀਂ ਕਮਾਉਂਦਾ। ਹੁਣ ਤੱਕ ਉਹ ਆਦਮੀ ਘਰ ਨਹੀਂ ਬਣ ਸਕਿਆ। ਉਹ ਆਪਣੀ ਜ਼ਿੰਦਗੀ ਵਿੱਚ ਕੀ ਕਰ ਸਕਦਾ ਹੈ? ਜੇ ਉਹ ਪੰਦਰਾਂ ਸੌ ਰੁਪਇਆ ਨਹੀਂ ਦੇ ਸਕਦਾ ਤਾਂ ਉਸ ਤੋਂ ਬਾਅਦ ਹੋਰ ਕੀ ਕਰ ਸਕਦਾ ਹੈ? ਆਪਣਾ ਪੱਖ ਪੇਸ਼ ਕਰਦੇ ਹੋਏ ਉਹ ਆਪਣੀ ਰੋਣ ਲੱਗੀ ਅਤੇ ਆਪਣਾ ਹੰਝੂ ਪੂੰਝਦੇ ਹੋਏ ਉਸਨੇ ਕਿਹਾ ਕਿ ਮੇਰਾ ਪਤੀ ਕਹਿੰਦਾ ਹੁੰਦਾ ਹੈ ਕਿ ਉਹ ਆਪਣੀ ਜਵਾਈ ਨਾਲ ਗੱਲ।